ਸਿਵਲ ਲਾਈਨ ਦੇ ਵਿੱਚ ਇੱਕ ਅ ਇਨਫੋਰਮੇਸ਼ਨ ਦੇ ਇੱਕ ਸਾਡੇ ਕੋਲ ਇਨਫੋਰਮੇਸ਼ਨ ਆਈ ਸੀ ਕਿ ਬਾਈਕ ਚੋਰੀ ਹੋ ਰਹੀ ਹੈ ਇਸ ਸੰਬੰਧੀ ਸਾਡੇ ਐਫਆਈਆਰ ਵੀ ਦਰਜ ਹੈਗੀ ਹੈ ਜੀ 185 ਨੰਬਰ 10924 ਦਾ ਉਹਨੂੰ ਫਾਲੋਅ ਅਪ ਕਰਦੇ ਹੋਏ ਸਾਡੇ ਅਸਿਸਟੈਂਟ ਸਾਹਿਬ ਨੇ ਬੜਾ ਅੱਛਾ ਕੰਮ ਕੀਤਾ ਹੈ ਕਿ ਬੁਲੱਟ ਮੋਟਰਸਾਈਕਲ ਜਿਹੜੇ ਵੱਡੇ ਮੋਟਰਸਾਈਕਲ ਚੋਰੀ ਕਰਦੇ ਸੀ ਉਹ ਵਿਰੋ ਇੱਕ ਮੁੰਡਾ ਅਸੀਂ ਅਪਰਿੰਡ ਕੀਤਾ ਜਿਹਦਾ ਨਾਮ ਹੈਗਾ ਜਗਰੂਪ ਸਿੰਘ ਉਰਫ ਲੱਕੀ ਤੇ ਇਹ ਬੜੀ ਇੰਟਰਸਟਿੰਗ ਗੱਲ ਹੈ ਥੋੜੇ ਟਾਈਮ ਹੀ ਪਹਿਲਾਂ ਉਹ ਮਲੇਸ਼ੀਆ ਤੋਂ ਆਇਆ ਸੀਗਾ 4 ਮਹੀਨੇ ਮਲੇਸ਼ੀਆ ਤੋਂ ਲਾਕੇ ਲੇਸ਼ਾ ਤੋਂ ਵਾਪਸ ਜਦੋਂ ਆਇਆ ਇਹ ਤੇ ਆ ਕੇ ਥੋੜਾ ਜਿਹਾ ਨਸ਼ਿਆਂ 'ਚ ਪੈ ਗਿਆ ਉਸ ਤੋਂ ਬਾਅਦ ਇਹ ਆਪਣਾ ਇਸ ਕੰਮਾਂ ਦੇ ਵਿੱਚ ਬੈਠ ਕੇ ਇਹਨੇ ਦੋ ਜਗ੍ਹਾ ਤੋਂ ਮੋਟਰਸਾਈਕਲ ਚੋਰੀ ਕੀਤੀ ਸੀਗੇ ਇੱਕ ਸਪਲੈਂਡਰ ਇੱਕ ਬੁਲਟ ਬਾਈ ਤੇ ਉਹ ਅਸੀਂ ਦੋਵੇਂ ਰਿਕਵਰ ਕਰ ਲਏ ਨੇ ਫਰਦਰ ਹੋਰ ਵੀ ਰਿਕਵਰੀ ਹੋਣ ਦੇ ਚਾਂਸਸ ਹੈਗੇ ਨੇ ਸਾਡੇ ਐਸਐਚਓ ਸਾਹਿਬ ਮੋਲਕ ਐਸਐਚਓ ਸਿਵਲ ਲਾਈਨ ਇਸ ਦੇ ਕੇਸ ਦੇ ਵਿੱਚ ਬੜੀ ਗੰਭੀਰਤਾ ਨਾਲ ਲੱਗ ਰਿਹਾ ਕਿਉਂਕਿ ਅੰਮ੍ਰਿਤਸਰ ਕਮਿਸ਼ਨਰੇਟ ਦੇ ਵਿੱਚ ਸਾਡੇ ਸੀਪੀ ਸਾਹਿਬ ਦੇ ਬੜੇ ਸਖਤ ਹਦਾਇਤ ਹੈਗੀ ਹੈ ਕਿ ਜਿਹੜੀ ਜ਼ੀਰੋ ਟੋਲਰੈਂਸ ਹੈ ਇਸ ਕ੍ਰਾਈਮ ਦੇ ਉੱਪਰ ਤੇ ਅਸੀਂ ਵੱਖ-ਵੱਖ ਜਗ੍ਹਾ ਤੋਂ ਚੋਰੀ ਕੀਤੇ ਹੋਏ ਮੋਟਰਸਾਈਕਲ ਅਸੀਂ ਕਵਰ ਕਰਾਂਗੇ ਸਰ ਕਿਥੋਂ ਆਇਆ ਵਾਲਾ ਹੈ ਤੇ ਉਮਰ ਕਿੰਨੀ ਜੀ ਇਹ ਜੀ ਉਮਰ ਦੀ ਹੈਗੀ 26 ਸਾਲ ਪਲਸ 2 ਪੜਿਆ ਜੀ ਇਹ ਤੇ ਇਹ ਰਹਿਣ ਵਾਲਾ ਰਾਜਸਥਾਨੀ ਏਰੀਆ ਹੈ ठाणे ਰਾਜਸਥਾਨੀ ਦੇ ਏਰੀਆ ਰਹਿਣ ਵਾਲਾ ਹੈਗਾ ਤੇ ਇਹ ਹੁਣ ਮਲੇਸ਼ੀਆ ਤੋਂ ਆ ਕੇ ਬਸ ਇਹ ਇੱਕਲਾ ਹੀ ਸਰ ਕੀ ਨਾਲ ਹੋਰ ਵੀ ਦੇ ਨਹੀਂ ਇਹ ਫਿਲਹਾਲ ਇਹ ਇਕੱਲਾ ਹੀ ਆਇਡੈਂਟੀਫਾਈ ਹੋਇਆ ਥੋ ਜਿਹੜਾ ਇੱਕ ਮੁੰਡਾ ਹੋਰ ਹੋਊਗਾ ਉਹ ਹਾਲੇ ਮੈਂ ਡਿਸਕਲੋਸ ਨਹੀਂ ਕਰ ਸਕਦਾ ਤੁਹਾਨੂੰ ਉਸ ਬਾਰੇ ਤੁਹਾਨੂੰ ਫੜਾਂਗੇ ਤੇ ਜੇ ਚੋਰੀ ਚੋਰੀ ਕਰਦਾ ਸੀਗਾ ਤੇ ਇਹ ਫਿਰ ਅੱਗੋਂ ਕਿੱਥੇ ਅਗੇ ਅਗੇ ਸੇਲ ਕਰਨ ਦੀ ਕੋਸ਼ਿਸ਼ ਕਰਦੇ ਸੀ ਬਟ ਜਿਹੜੇ ਦੋ ਮੋਟਰਸਾਈਕਲ ਇਹਨਾਂ ਕੋਲ ਸੇਲ ਨਹੀਂ ਹੋਈ ਸੀ ਹਲੇ ਇਹਨਾਂ ਨੇ ਆਪਣੇ ਘਰ ਹੀ ਲਾਏ ਹੋਏ ਸੀਗੇ ਥੋੜੇ ਥੋੜੇ ਖਬਰ ਕੀਤੇ ਸਰ ਇਹ ਕਿੱਥੇ ਤੇਰੇ ਪਿੰਡ ਦਾ ਰਹਿਣ ਵਾਲਾ ਕਿਹੜਾ ਰਾਜਾ ਸੰਸੇ ਜੀ ਪਹਾੜਾ ਰਾਜਾ ਸੰਸੇ ਜੀ ਤਾਰੀਵਾਲ ਤਾਰੀਵਾਲ ਠਾਣੇ ਚੋਰੀ ਦੀ ਤੰਦੇ ਕਿਵੇਂ ਵੇਚਦੇ ਨੇ ਪੁਲਿਸਿਆ ਤੋਂ ਜਿਹੜਾ ਆਇਆ ਦੇਖੋ ਇਹ ਜਿਹੜੀ ਸੰਗਤ ਇਹ ਮਾੜੀ ਹੋਗੀ ਉਸੇ ਕਰਕੇ ਇਹਨਾਂ ਨੂੰ ਪੈਸੇ ਦੀ ਨੀਡ ਕਰਕੇ ਇਹਨਾਂ ਨੇ ਇਹ ਛਿਟਾ ਕਰਨ ਸ਼ੁਰੂ ਕਰ ਦਿੱਤਾ ਸਰ ਬੁਲਟ ਮੋਟਰਸਾਈਕਲ ਦਾ ਸੁਰੱਖਿਆ ਕਿਹੜਾ ਹੈ? ਇਸ ਤੋਂ ਲਈ ਮੋਟਰਸਾਈਕਲ ਜਿਆਦਾ ਹਾਂਜੀ ਬੁਲਟ ਮੋਟਰਸਾਈਕਲ ਦੇ ਜਿਆਦਾ ਪੈਣਾ ਹੁੰਦਾ ਸੀ। ਸਰ ਗੁਰਦੁਆਰੇ ਦੀ ਚੋਰੀ ਕਰਦਾ ਹੀ ਜਿਆਦਾ ਕਿੱਧਰ ਚੋਰੀ ਲੱਗਦੀ ਹੈ? ਨਹੀਂ ਪਾਰਕਿੰਗ ਦੇ ਵਿੱਚ ਜੀ ਪਾਰਕਿੰਗ ਪਾਰਕ ਇਸ ਤੋਂ ਕਿੰਨੇ ਕ ਅੱਜ ਤੱਕ ਦੀ ਚੋਰੀ ਨਹੀਂ ਅ ਅੱਜ ਤੱਕ ਕਾਫੀ ਕੁਝ ਘਰੇ ਨੇ ਬਟ ਸਾਡੇ ਕੋ ਹੁਣ ਰਿਕਵਰ ਆਉਂਦੇ ਸਪਲੈਂਡਰ ਇੱਕ ਬੁਲਟ ਮੋਟਰਸਾਈਕਲ ਹੋਇਆ ਦੋ ਮੋਟਰਸਾਈਕਲ ਬੇਕਵਰ ਹੋਏ ਨੇ ਹੋਰ ਵੀ ਚਾਂਸਸ ਹੈਗੇ ਰਿਕਵਰੀ ਦੇ ਸਰ ਪਾਰਕਿੰਗ ਵਿੱਚ ਬਕਾਇਦਾ ਪਰਚੀ ਮਿਲਦੀ ਹੈ ਜੀ ਜਿਹੜੇ ਪਾਰਕਿੰਗ ਵਾਲੇ ਉਹ ਕਿਸੇ ਇਹ ਪਾਰਕਿੰਗ ਵੀ ਓਪਨ ਪ ਸਰ ਕਿੰਨੀ ਕਾਮਯਾਬੀ ਸੁਣਦੇ ਹੋ ਕਾਫੀ ਜਿਆਦਾ ਨਹੀਂ ਦੇਖੋ ਇੱਥੇ ਸਾਡੇ ਜ਼ਿਲ੍ਹੇ ਦੇ ਵਿੱਚ ਜਿੰਨੀਆਂ ਵਾਰਦਾਤਾਂ ਹੋ ਰਹੀਆਂ ਉਹ ਤੋਂ ਜ਼ਿਆਦਾ ਅਸੀਂ ਟ੍ਰੇਸ ਵੀ ਕਰ ਚੁੱਕੇ ਹੋਏ ਆਂ ਤੇ ਅਸੀਂ ਹੋਰ ਵੀ ਟ੍ਰੇਸ ਕਰਾਂਗੇ ਬਿਲਕੁਲ ਅਸੀਂ ਕਾਮਯਾਬੀ ਸਮਝਦੇ ਹਾਂ ਕਿ ਜਿਹੜੇ ਮਾੜੇ ਬੰਦੇ ਹੈਗੇ ਨੇ ਜਿਹੜੇ ਚੀਜ਼ਾਂ ਦੇ ਉੱਪਰ ਕੰਮ ਕਰ ਰਹੇ ਨੇ ਅਸੀਂ ਉਹਨਾਂ ਨੂੰ ਆਪਾਂ ਕਾਬੂ ਕਰੀਏ ਸਰ ਗੁਰੂੜਾਲ ਹੋਰ ਕੀ ਰਿਕਵਮ ਕਿਤੇ ਇੱਕ ਬੁੱਲ ਮੋਟਰਸ ਇੱਕ ਸਪਲੈਂਟਰ ਮੋਟਰਸ ਬੁੱਲ ਦਵਾ ਸਪੀਨ ਸੀਗੀ ਹੈ ਇਹ ਹੰਦੇ ਤਾਂ ਨਹੀਂ ਇਹ ਜਿਹੜੀ ਵਾਰਦਾਤ ਕੀਤੀ ਹੈ ਨੇ ਜੀ ਆਪਾਂ ਮਾਰੀ ਇਹ ਕਿੱਥੋਂ ਗੁੱਲ ਚੁੱਕਿਆ ਸੀ ਇਹਨੇ ਕੁਝ ਡਿਟੇਲ ਹਾਂ ਜੀ ਇਹ ਬਲੂਡ ਮੋਟਰ ਇਹ ਬਲੂਡ ਮੋਟਰਸਾਈਕਲ ਜੀ ਇਹਨਾਂ ਨੇ ਫੜਿਆ ਇੱਥੋਂ ਸਟੇਸ਼ਨ ਦੇ ਸਾਹਮਣੇ ਆਪੋਜ਼ਿਟ ਸਟੇਸ਼ਨ ਤੋਂ ਸਟੇਸ਼ਨ ਦੇ ਨਾਲ ਸਿਵਲ ਲਾਈਨ ਦੇ ਵਿੱਚ ਸਟੇਸ਼ਨ ਦੇ ਮੱਧ ਉੱਤੇ ਜੀ ਬੈਕਗ੍ਰਾਉਂਡ ਕੀ ਪਰਿਵਾਰ ਮੈਂਬਰ ਚ ਕੀ ਹੈ ਦੇਖੋ ਜੀ ਪਰਿਵਾਰ ਇਹਦਾ ਫਾਦਰ ਵੀ ਇਹਦਾ ਲੇਬਰ ਕਰਦਾ ਤੇ ਮਦਰ ਵੀ ਇਹਦੇ ਕੰਮ ਕਰਦੇ ਨੇ ਕੀ ਕੀਮਾ ਕਰ ਪਰ ਨਸ਼ੇ ਤੇ ਨਹੀਂ ਕਰਦਾ ਜੀ ਅਰੇ ਟਾਰਗੇਟ ਹੈਗਾ ਦੇਖੇ ਹੈਗੇ ਨਸ਼ੇ ਦੀ ਪੂਰਤੀ ਗੱਲ ਕੀ ਫਿਰ ਆਈ ਥਿੰਕ ਸੋ ਆਈ ਥਿੰਕ ਸੋ ਇਹ ਰੈਜ਼ਿਡੈਂਸੀ ਉਹ ਚੁਣਿਆ ਰੈਜ਼ਿਡੈਂਸੀ ਜੀ ਉਹ ਵਰ ਪਰਮਿਟ ਤੇ ਗਿਆ ਸੀ ਉਹ ਤੋਂ ਵਾਪਸ ਆ ਗਿਆ ਸੀ ਟਾਰਗੇਟ ਏਰੀਆਸ ਕਿਰੇ ਕਿਰੇ ਹੁੰਦੇ ਸੀ ਜ਼ਿਆਦਾ ਕਰ ਕਿ ਇਹਦੇ ਟਾਰਗੇਟ ਏਰੀਆ ਠੀਕ ਨਹੀਂ ਉਹ ਕੁਝ ਨਹੀਂ ਇਹ ਸਿਟੀ ਦੇ ਵਿੱਚ ਜਿਹੜਾ ਉਹਨਾਂ ਨੂੰ ਮਿਲ ਗਿਆ ਜਿਹੜਾ ਉਹਨਾਂ ਨੂੰ ਉਹ ਕਰ ਜਣਾਗਾ ਡੇਲੀ ਇਹਨੇ ਅਪ ਡਾਊਨ ਕਰਦਾ ਸੀ ਸਿਟੀ ਨੂੰ ਦਾ ਉਹ ਕਿਤਾ ਇਸ ਤਰ੍ਹਾਂ ਦੇ ਕਰਦਾ ਡੇਲੀ ਅਪ ਡਾਊਨ ਜਦੋਂ ਵੀ ਇਹਨਾਂ ਦਾ ਟਾਈਮ ਮਿਲਦਾ ਸੀ ਉਹ ਕਰ ਹੀ ਕਰ ਦਿੰਦੇ ਸੀ ਰੋਟੀ ਨੇ ਕਿ ਕਿ ਆਇਆ ਜਦੋਂ ਮੋਟਰਸਾਈਕਲ ਤੇ ਨਹੀਂ ਹਲੇ ਫਿਰ ਹਾਲ ਅਸੀਂ ਦੂਰ ਖਬਰ ਕਿਤੇ ਆ ਹੋਰ ਵੀ ਹੈਗੇ ਨੇ ਹੋਰ ਵੀ ਕਵਰੀ ਕਰਾਂਗੇ ਜੀ ਸਨ ਪਹਿਲਾਂ ਵੀ ਕੋਈ ਪਰਚਾ ਨਹੀਂ ਨਹੀਂ ਇਹਨਾਂ ਦਾ ਕੋਈ ਬੈਕਗ੍ਰਾਉਂਡ ਨਹੀਂ ਹੈਗਾ ਜੀ